ਜ਼ਿਲ੍ਹਾ ਪਠਾਨਕੋਟ ਦਾ ਕਸਬਾ ਸੁਜਾਨਪੁਰ ਹੋ ਰਿਹਾ ਸਿਆਸਤਦਾਨਾਂ ਦੀ ਸਿਆਸਤ ਦਾ ਸ਼ਿਕਾਰ। ਸੁਜਾਨਪੁਰ ਦੇ ਨਾਲ ਲੱਗਦੇ ਪਿੰਡਾਂ ਦੀ ਅਬਾਦੀ ਕਰੀਬ 1 ਲੱਖ ਹੋਣ ਦੇ ਬਾਵਜੂਦ ਸੁਜਾਨਪੁਰ ਸਟੇਸ਼ਨ ਤੇ ਨਹੀਂ ਰੁਕਦੀਆਂ ਲੰਬੀ ਦੂਰੀ ਦੀਆਂ ਟ੍ਰੇਨਾਂ। ਰੋਜ਼ਾਨਾ 100 ਦੇ ਕਰੀਬ ਟ੍ਰੇਨਾਂ ਕਰਦੀਆਂ ਨੇ ਸੁਜਾਨਪੁਰ ਜਰੀਏ ਅਪ ਡਾਊਨ। ਸੁਜਾਨਪੁਰ ਸਿਰਫ ਅਪ ਡਾਊਨ ਚਾਰ ਲੋਕਲ ਟ੍ਰੇਨਾਂ ਦਾ ਹੈ ਸਟੋਪੇਜ। ਵਪਾਰੀ ਅਤੇ ਸਥਾਨਕ ਲੋਕ ਹੋ ਰਹੇ ਪਰੇਸ਼ਾਨ। ਭਾਰਤ ਦੇਸ਼ ਨੂੰ ਆਜ਼ਾਦ ਹੋਏ ਚਾਹੇ 75 ਸਾਲਾਂ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ, ਪਰ ਉਸ ਦੇ ਬਾਵਜੂਦ ਅੱਜ ਵੀ ਕਈ ਥਾਵਾਂ ਨੇ ਜਿੱਥੇ ਲੋਕ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਹੋ ਰਹੇ ਨੇ ਅਤੇ ਅਜਿਹਾ ਹੀ ਕੁਝ ਵੇਖਣ ਨੂੰ ਮਿਲ ਰਿਹਾ ਹੈ ਜ਼ਿਲ੍ਹਾ ਪਠਾਨਕੋਟ ਦੇ ਕਸਬੇ ਸੁਜਾਨਪੁਰ ਵਿਖੇ, ਜਿਸ ਨੂੰ ਨਗਰ ਕੌਂਸਲ ਦਾ ਦਰਜਾ ਤਾਂ ਮਿਲ ਚੁੱਕਿਆ, ਪਰ ਸੁਵਿਧਾਵਾਂ ਅੱਜ ਵੀ ਇਸ ਇਲਾਕੇ ਨੂੰ ਪਿੰਡਾਂ ਵਾਲਿਆਂ ਹੀ ਮਿਲ ਰਹੀਆਂ ਹਨ। ਦੱਸਦੇ ਚੱਲੀਏ ਕਿ ਕਸਬਾ ਸੁਜਾਨਪੁਰ ਸਣੇ ਨੇੜਲੇ ਪਿੰਡਾਂ ਦੀ ਕੁੱਲ ਆਬਾਦੀ 1 ਲੱਖ ਦੇ ਕਰੀਬ, ਜਿਨ੍ਹਾਂ ਦੀ ਸਹੂਲਤ ਲਈ ਸਰਕਾਰ ਵੱਲੋਂ ਰੇਲਵੇ ਸਟੇਸ਼ਨ ਤਾਂ ਬਣਾ ਦਿੱਤਾ ਗਿਆ, ਪਰ ਸਹੂਲਤਾਂ ਦੇਣ ਭੁੱਲ ਗਈ, ਕਿਉਂਕਿ ਟ੍ਰੇਨਾਂ ਦੇ ਨਾਮ ਤੇ ਸੁਜਾਨਪੁਰ ਵਿਖੇ ਅਪ ਡਾਊਨ ਚਾਰ ਲੋਕਲ ਟ੍ਰੇਨਾਂ ਦਾ ਸਟੋਪੇਜ, ਉਸ ਦੇ ਇਲਾਵਾ ਕਿਸੇ ਵੀ ਲੰਬੀ ਦੂਰੀ ਦੀ ਟ੍ਰੇਨ ਦਾ ਸਟੋਪੇਜ ਸੁਜਾਨਪੁਰ ਵਿਖੇ ਨਹੀਂ ਹੈ, ਜਦਕਿ ਰੋਜ਼ਾਨਾ ਸੁਜਾਨਪੁਰ ਸਟੇਸ਼ਨ ਰਾਹੀਂ 100 ਦੇ ਕਰੀਬ ਟ੍ਰੇਨਾਂ ਅਪ ਡਾਊਨ ਜਾਂਦੀਆਂ ਹਨ। ਇਸ ਸਬੰਧੀ ਜਦ ਸਥਾਨਕ ਲੋਕਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿ ਸੁਜਾਨਪੁਰ ਸ਼ਹਿਰ ਦੇ ਲੋਕ ਸ਼ਾਇਦ ਸਰਕਾਰਾਂ ਦੀ ਕਿਸੇ ਗਿਣਤੀ 'ਚ ਨਹੀਂ ਆਉਂਦੇ।
ਭਾਈ, ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਦਰਸ਼ਨ ਕੁਮਾਰ ਹੈ।
ਦਰਸ਼ਨ ਜੀ, ਰੇਲਵੇ ਸਟੇਸ਼ਨ ਤੇ ਟ੍ਰੇਨਾਂ ਨਹੀਂ ਰੁਕਦੀਆਂ, ਉਹਦੀ ਵਜ੍ਹਾ ਨਾਲ ਕੀ ਪਰੇਸ਼ਾਨੀ ਆ ਰਹੀ ਹੈ?
ਸਰ, ਰੇਲਵੇ ਸਟੇਸ਼ਨ ਦੀ ਗੱਲ ਇਸ ਤਰ੍ਹਾਂ ਹੈ, ਸਾਡੇ ਸੁਜਾਨਪੁਰ ਦੇ ਵਿੱਚ ਰੇਲਵੇ ਸਟੇਸ਼ਨ ਹੈਗਾ ਤੇ ਜ਼ਰੂਰ ਹੈ, ਪਰ ਉਹ ਨਾ ਮਾਤਰ ਹੀ ਹੈ। ਇੱਥੇ ਕੋਈ ਵੀ ਲੋਕਲ ਟ੍ਰੇਨ ਜਾਂ ਬਾਹਰ ਦੀ ਟ੍ਰੇਨ ਨਹੀਂ ਰੁਕਦੀ। ਸਾਨੂੰ ਪਠਾਨਕੋਟ ਦਾ ਜਿਹੜਾ ਕੈਂਟ ਸਟੇਸ਼ਨ ਹੋ ਗਿਆ ਜਾਂ ਸਿਟੀ ਸਟੇਸ਼ਨ ਹੈ, ਉਹ ਸਾਨੂੰ ਘੱਟੋ ਘੱਟ 8 ਕਿਲੋਮੀਟਰ ਪੈਂਦਾ ਆ। ਤੇ ਕਈ ਵਾਰੀ ਸਵੇਰੇ ਐਮਰਜੈਂਸੀ ਹੁੰਦੀ, ਵਪਾਰ ਮੰਡਲ ਵਾਲੇ ਲੋਕੀ ਹੈਗੇ ਆ ਜਾਂ ਵਪਾਰੀ ਹੋ ਗਏ, ਕਈ ਵਿਚਾਰੇ ਕਾਰੋਬਾਰ ਤੇ ਜਾਣ ਵਾਲੇ ਆ, ਕਾਲਜਾਂ ਤੇ ਜਾਣ ਵਾਲੇ ਬੱਚੇ, ਉਹਨਾਂ ਨੂੰ ਇੰਨੀ ਕੁ ਜ਼ਿਆਦਾ ਪਰੇਸ਼ਾਨੀ ਹੁੰਦੀ। ਸਪੈਸ਼ਲੀ ਇੱਥੋਂ 50 ਰੁਪਏ ਕਿਰਾਇਆ ਖਰਚ ਕੇ ਆਟੋ ਕਰਨਾ ਪੈਂਦਾ, ਫਿਰ ਉਹ ਪਠਾਨਕੋਟ ਜਾਂਦੇ ਆ, ਫਿਰ ਵੀ ਕਾਲਜ ਵਿੱਚ ਜਾਂ ਆਪਣੇ ਕੰਮ ਤੇ ਜਿੱਥੇ ਵੀ ਜਾਣਾ, ਟਾਈਮ ਤੇ ਨਹੀਂ ਪੁੱਜ ਪਾਉਂਦੇ।
ਕੀ ਮੰਗ ਕਰਦੇ ਹੋ?
ਅਸੀਂ ਤੇ ਪ੍ਰਸ਼ਾਸਨ ਅੱਗੇ, ਸੈਂਟਰ ਸਰਕਾਰ ਅੱਗੇ ਇਹੋ ਮੰਗ ਕਰਦੇ ਹਾਂ, ਰੇਲਵੇ ਵਿਭਾਗ ਅੱਗੇ, ਕਿ ਵੱਧ ਤੋਂ ਵੱਧ ਇੱਥੇ ਸਹੂਲਤਾਂ ਦਿੱਤੀਆਂ ਜਾਣ, ਜਾਂ ਕਰ ਹਰ ਤਰ੍ਹਾਂ ਦੀ ਟ੍ਰੇਨ ਜਿਹੜੀ ਵੀ ਇੱਥੇ ਰੋਕੀ ਜਾਵੇ, ਤਾਂ ਕਿ ਸੁਜਾਨਪੁਰ ਵਾਸੀਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਸਹੂਲਤਾਂ ਮਿਲਣ, ਉਹ ਆਪਣਾ ਵਧੀਆ ਤਰੀਕੇ ਨਾਲ ਟਾਈਮ ਪਾਸ ਕਰ ਸਕਣ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਰਾਮਮੂਰਤੀ ਸ਼ਰਮਾ, ਡਾਇਰੈਕਟਰ ਸੂਰਯਵੰਸ਼ੀ ਰਾਮਾ ਨਾਟਕ ਕਲੱਬ।
ਸਰ, ਟ੍ਰੇਨਾਂ ਦਾ ਠਹਿਰਾਵ ਜਿਹੜਾ ਆ ਸੁਜਾਨਪੁਰ ਨਹੀਂ ਹੈਗਾ, ਕੀ ਪਰੇਸ਼ਾਨੀ ਆ ਰਹੀ ਹੈ?
ਸਰ, ਪਹਿਲਾਂ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਜਿਹੜੇ ਲੋਕਾਂ ਦੀਆਂ ਮੁਸ਼ਕਲਾਤਾਂ ਹੁੰਦੀਆਂ ਨਾ, ਉਹਨਾਂ ਨੂੰ ਟਾਈਮ ਸਿਰ, ਟਾਈਮ ਟੂ ਟਾਈਮ ਜਿਹੜਾ ਹੈ ਉਜਾਗਰ ਕਰਦੇ ਹੋ। ਬਾਕੀ ਰਹੀ ਗੱਲ ਸੁਜਾਨਪੁਰ ਦੀ ਟ੍ਰੇਨਾਂ ਨਹੀਂ ਰੁਕਣ ਦੀ, ਕਿਉਂਕਿ ਇਹ ਜਿਹੜਾ ਸੁਜਾਨਪੁਰ ਸ਼ਹਿਰ ਹੈ, ਇਹ ਕਿਸੇ ਲੇਖਣ ਪੂੰਜੀ 'ਚ ਨਹੀਂ ਆਂਦਾ। ਪੰਜਾਬ ਸਰਕਾਰ ਚਾਹੁੰਦੀ ਹੈ, ਕਹਿੰਦੀ ਹੈ ਵੀ ਹਿਮਾਚਲ 'ਚ ਹੋਇਆ, ਹਿਮਾਚਲ ਵਾਲੇ ਕਹਿੰਦੇ J&K ਹੈ। ਸਾਡੀ ਬਦਕਿਸਮਤੀ ਹੈ ਸੁਜਾਨਪੁਰੀਆਂ ਦੀ, ਇੱਥੇ ਬੜੇ ਬੜੇ ਵੱਡੇ ਲੀਡਰ ਵੀ ਹੋਏ ਨੇ, ਮਗਰ ਇੱਥੇ ਸੁਜਾਨਪੁਰ ਨਾਲ ਸੌਤੇਲਾ ਵਿਵਹਾਰ ਹੀ ਹੁੰਦਾ ਹੈ, ਕਿਉਂਕਿ ਜਿਹੜੇ ਵੀ ਲੀਡਰ ਹੈ, ਉਹ ਜਦੋਂ ਆਪਣਾ ਟਾਈਮ ਲੰਘ ਜਾਂਦਾ, ਕੱਟ ਜਾਂਦਾ, ਮੁੜ ਕੇ ਸੁਜਾਨਪੁਰ ਦੀ ਕੋਈ ਸੁਧ ਨਹੀਂ ਲੈਂਦਾ। 2020 ਦੇ ਵਿੱਚ ਕਰੋਨਾ ਜਦੋਂ ਸ਼ੁਰੂ ਹੋਇਆ ਆ, ਇੱਥੇ ਦੋ ਤਿੰਨ ਟ੍ਰੇਨਾਂ ਰੁਕਦੀਆਂ ਸੀ, ਮਗਰ ਸੁਜਾਨਪੁਰੀਆਂ ਦੀ ਬਦਕਿਸਮਤੀ ਹੈ ਵੀ ਕਰੋਨਾ ਦੇ ਬਾਅਦ ਉਹ ਟ੍ਰੇਨਾਂ ਰੁਕਣੀਆਂ ਬੰਦ ਹੋ ਗਈਆਂ, ਜਿਹਦੇ ਨਾਲ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਕੋਈ ਵੀ ਕਿਤੇ ਵੀ ਜਾਣਾ ਹੋਵੇ, ਸਾਨੂੰ ਪਠਾਨਕੋਟ ਜਾਣਾ ਪੈਂਦਾ ਹੈ। ਪਠਾਨਕੋਟ ਦੇ ਸਾਡੇ ਐਕਸਟਰਾ ਟਾਈਮ ਲੱਗਦਾ, ਐਕਸਟਰਾ ਪੈਸੇ ਲੱਗਦੇ ਆ। ਮੈਂ ਜਿੰਨੇ ਵੀ ਜਿਹੜੇ ਰੇਲਵੇ ਨਾਲ ਸੰਬੰਧਿਤ ਅਧਿਕਾਰੀ ਆ, ਉਹਨਾਂ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਜਿੱਦਾਂ ਸੁਜਾਨਪੁਰ ਪਹਿਲਾਂ ਟ੍ਰੇਨਾਂ ਰੁਕਦੀਆਂ ਸੀ, ਉੱਦਾਂ ਹੀ ਟ੍ਰੇਨਾਂ ਰੁਕੀਆਂ ਜਾਣ, ਕਿਉਂਕਿ ਸਟੇਸ਼ਨ ਤਾਂ ਬਹੁਤ ਵੱਡਾ ਬਣਾ ਦਿੱਤਾ, ਮਗਰ ਲੋਕਾਂ ਨੂੰ ਕੋਈ ਫਾਇਦਾ ਨਹੀਂ, ਉਹ ਜ਼ਮੀਨ ਹੀ ਮੱਲੀ ਦੀ ਹੈ। ਇਸ ਕਰਕੇ ਜਿਹੜੇ ਵੀ ਰੇਲਵੇ ਨਾਲ ਸੰਬੰਧਿਤ ਅਧਿਕਾਰੀ ਹੈ, ਉਹ ਉਹਨਾਂ ਦੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਸੁਜਾਨਪੁਰੀਆਂ ਦੀ ਸੁੱਧ ਲਓ। 40-45 ਹਜ਼ਾਰ ਦੀ ਅਬਾਦੀ ਹੈ, ਨਾਲ ਪਿੰਡ 40-45 ਹਜ਼ਾਰ ਆਬਾਦੀ ਪਿੰਡਾਂ ਦੀ ਹੈ। ਇਸ ਕਰਕੇ ਇੱਥੇ ਜ਼ਰੂਰ ਟ੍ਰੇਨ ਜਿਹੜਾ ਠਹਿਰਾਅ ਹੋਣਾ ਚਾਹੀਦਾ ਹੈ।
ਸਰ, ਆਪਣੇ ਸੁਜਾਨਪੁਰ ਦੇ ਵਿੱਚ ਜਿਹੜਾ ਰੇਲਵੇ ਸਟੇਸ਼ਨ ਹੈ, ਪਰ ਟ੍ਰੇਨਾਂ ਦਾ ਠਹਿਰਾਅ ਨਹੀਂ ਹੈਗਾ, ਕੀ ਪਰੇਸ਼ਾਨੀ ਹੈ?
ਦੇਖੋ, ਸੁਜਾਨਪੁਰ ਕਾਫੀ ਲੰਬੇ ਸਮੇਂ ਤੋਂ ਜਿਹੜਾ ਕਾਲੇ ਪਾਣੀ ਦੀ ਸਜ਼ਾ ਭੋਗ ਰਿਹਾ। ਕਿਸੇ ਵੀ ਲੀਡਰ ਨੇ ਸੁਜਾਨਪੁਰ ਦੇ ਵਿੱਚ ਵਿਕਾਸ ਨਹੀਂ ਕਰਾਇਆ। ਕੋਈ ਵੀ ਟ੍ਰੇਨ ਦਾ ਠਹਿਰਾਵ ਸੁਜਾਨਪੁਰ ਦੇ ਵਿੱਚ ਨਹੀਂ ਹੈਗਾ। ਜਿਹੜਾ ਪਹਿਲੇ ਠਹਿਰਾਵ ਸੀਗਾ ਇੱਕ ਦੋ ਟ੍ਰੇਨਾਂ ਦਾ, ਜਿਸ ਤਰ੍ਹਾਂ ਜੰਮੂ ਮੇਲ ਰੁਕਦੀ ਸੀਗੀ, ਹੋਰ ਇੱਕ ਦੋ ਟ੍ਰੇਨਾਂ ਰੁਕਦੀਆਂ ਸੀਗੀਆਂ, ਉਹ ਵੀ ਬੰਦ ਹੋ ਗਿਆ। ਬੱਚਿਆਂ ਨੂੰ ਔਰ ਵਪਾਰੀ ਵਰਗ ਨੂੰ ਇਹਦੀ ਬਹੁਤ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਇਹਦੇ ਲਈ ਕਈਆਂ ਬੱਚਿਆਂ ਨੇ ਇੰਟਰਵਿਊ ਲਈ ਜਲਦੀ ਅਰਲੀ ਮਾਰਨਿੰਗ ਜਾਣਾ ਹੁੰਦਾ ਹੈ, ਜਾਂ ਵਪਾਰੀਆਂ ਨੇ ਜਲੰਧਰ ਜਾਂ ਦਿੱਲੀ ਸਮਾਨ ਲੈਣ ਜਾਣਾ ਹੁੰਦਾ ਹੈ, ਜਿਸ ਕਰਕੇ ਸੁਜਾਨਪੁਰ ਦੇ ਵਾਸੀਆਂ ਨੂੰ ਬਹੁਤ ਜ਼ਿਆਦਾ ਜਿਹੜੀ ਪ੍ਰੋਬਲਮ ਹੋ ਰਹੀ ਹੈ। ਸਾਡੀ ਮੰਗ ਹੈ ਆਪ ਜੀ ਦੇ ਚੈਨਲ ਦੇ ਰਾਹੀਂ ਵੀ ਇਹ ਜਿਹੜਾ ਠਹਿਰਾਵ ਹੈ ਜ਼ਰੂਰ ਹੋਣਾ ਚਾਹੀਦਾ ਹੈ, ਤਾਂ ਕਿ ਲੋਕਾਂ ਨੂੰ ਜਿਹੜਾ ਦਾ ਸੁੱਖ ਸੁਵਿਧਾ ਮਿਲ ਸਕੇ।
ਸਰ, ਇਸ ਵੇਲੇ ਲੋਕ ਕਿੱਥੇ ਜਾ ਕੇ ਟ੍ਰੇਨ ਲੈ ਰਹੇ?
ਲੋਕੀ ਪਠਾਨਕੋਟ ਜਾ ਰਹੇ ਨੇ, ਜ਼ਿਆਦਾ ਰੁਖ ਜਿਹੜਾ ਲੋਕਾਂ ਦਾ ਪਠਾਨਕੋਟ ਹੈ। ਪਹਿਲੇ ਇੱਥੋਂ ਆਟੋ ਕਿਰਾਏ ਤੇ ਕਰੋ 4 ਵਜੇ, ਫਿਰ ਉੱਥੇ ਜਾਓ, ਉੱਥੇ ਫਿਰ ਧੱਕੇ ਖਾਓ ਤੇ ਅੱਗੇ ਟ੍ਰੇਨ ਤੇ ਲੋਕਾਂ ਨੂੰ ਜਾਣਾ ਪੈਂਦਾ ਹੈ। ਜਦੋਂ ਰਾਤ ਨੂੰ ਵਾਪਸੀ ਲੇਟ ਹੁੰਦੀ ਹੈ, ਉਹਦੇ 'ਚ ਵੀ ਲੋਕਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ। ਇਸ ਕਰਕੇ ਇਹੀ ਮੰਗ ਹੈ ਕਿ ਠਹਿਰਾਵ ਜਿਹੜਾ ਜਲਦ ਤੋਂ ਜਲਦ ਟ੍ਰੇਨਾਂ ਦਾ ਕੀਤਾ ਜਾਏ।
ਕਿੰਨੇ ਕਿਲੋਮੀਟਰ ਪਠਾਨਕੋਟ ਪੈ ਜਾਂਦਾ?
ਇੱਥੋਂ ਪਠਾਨਕੋਟ ਜਿਹੜਾ ਰੇਲਵੇ ਸਟੇਸ਼ਨ ਹੈ, ਚੱਕੀ ਬੈਂਕ 6, 7, 8 ਕਿਲੋਮੀਟਰ ਦੀ ਰੇਂਜ 'ਚ ਪੈਂਦਾ ਹੈ, ਜਿਹਦੇ ਲਈ ਲੋਕਾਂ ਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ।